ਕੇਂਦਰੀ ਰਾਜ ਮੰਤਰੀ ਰਕਸ਼ਾ ਨਿਖਿਲ ਖੜਸੇ ਨੇ ਸਾਬਕਾ ਕੇਂਦਰੀ ਮੰਤਰੀ ਪਰਨੀਤ ਕੌਰ ਨਾਲ ਸਮਾਣਾ ਅਤੇ ਸਨੌਰ ਵਿਧਾਨ ਸਭਾ ਹਲਕਿਆਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਦੁੱਧਨ, ਗੁਜਰਾ, ਬਦਮੌ, ਮਹਿਮਦਪੁਰ, ਜਾਲਨ ਖੇੜੀ, ਸੱਸੀ ਗੁਜਰਾ ਅਤੇ ਧਰਮਹੇੜੀ ਸਮੇਤ ਪਿੰਡਾਂ ਦਾ ਨਿਰੀਖਣ ਕੀਤਾ, ਜੋ ਟਾਂਗਰੀ, ਮਾਰਕੰਡਾ ਅਤੇ ਘੱਗਰ ਨਦੀਆਂ ਕਾਰਨ ਆਏ ਹੜ੍ਹਾਂ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਦੌਰੇ ਦੌਰਾਨ ਕੇਂਦਰੀ ਰਾਜ ਮੰਤਰੀ ਰਕਸ਼ਾ ਨਿਖਿਲ ਖੜਸੇ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਨੁਕਸਾਨ ਦੀ ਵਿਆਪਕ ਰਿਪੋਰਟ ਤਿਆਰ ਕਰਨ ਦੇ ਨਿਰਦੇਸ਼ ਦਿੱਤੇ, ਤਾਂ ਜੋ ਕੇਂਦਰ ਵੱਲੋਂ ਢੁਕਵਾਂ ਮੁਆਵਜ਼ਾ ਦਿੱਤਾ ਜਾ ਸਕੇ।
ਮਾਨ ਸਾਹਿਬ, ਅੱਜ ਪਹੁੰਚੇ ਹੋ ਇੱਥੇ ਔਰ ਖਰਾਬਾ ਹੈ, ਤਕਰੀਬਨ ਬਹੁਤ ਜ਼ਿਆਦਾ ਖਰਾਬਾ ਹੋਇਆ ਹੈ ਔਰ ਲੋਕਾਂ ਦੀ ਜਿਹੜੀਆਂ ਫਸਲਾਂ ਨੇ 100% ਤਬਾਹ ਹੋ ਚੁੱਕੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਇੱਕ ਵਾਰੀ ਫਿਰ ਤਕਰੀਬਨ ਪਿਛਲੇ ਸਾਲ ਥੋੜੀ ਜੀ ਬਚਤ ਹੋ ਗਈ ਸੀ, 23 ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਐਤਕੀ ਪਹਿਲੇ ਤਾਂ ਸਾਡੇ ਪਟਿਆਲੇ ਡਿਸਟ੍ਰਿਕਟ 'ਚ ਹੀ ਜ਼ਿਆਦਾ ਨੁਕਸਾਨ ਹੁੰਦਾ ਸੀ, ਐਤਕੀ ਪੂਰੇ ਪੰਜਾਬ ਦੇ ਵਿੱਚ ਹੋਇਆ ਹੈ। ਤਾਂ ਇਹ ਸਥਿਤੀ ਦੇਖ ਕੇ ਪ੍ਰਧਾਨ ਮੰਤਰੀ ਜੀ ਹਿਮਾਚਲ ਔਰ ਪੰਜਾਬ ਦਾ ਦੌਰਾ ਕੀਤਾ। ਉਹਨਾਂ ਨੇ ਗੁਰਦਾਸਪੁਰ ਏਰੀਆ ਦੇ ਵਿੱਚ, ਪਠਾਨਕੋਟ ਏਰੀਆ ਦੇ ਵਿੱਚ ਦੇਖਿਆ ਸਾਰਾ ਔਰ ਉਸ ਤੋਂ ਹੀ ਅੰਦਾਜ਼ਾ ਲਗਾ ਕੇ ਔਰ ਜੋ ਹੋਰ ਸਥਿਤੀ ਉਹਨਾਂ ਨੂੰ ਪਤਾ ਚੱਲੀ, ਉਹਨਾਂ ਨੇ ਜਿਹੜੇ ਸਾਰੇ MOS ਨੇ, ਮਿਨਿਸਟਰ ਆਫ ਸਟੇਟ, ਇਹਨਾਂ ਦੀ ਡਿਊਟੀ ਲਾਈ ਹੈ ਕਿ ਇਹ ਇੱਕ ਇੱਕ ਜਗ੍ਹਾ ਜਾ ਕੇ ਆਪਣੀ ਅੱਖੀ ਦੇਖੀ ਹਾਲ ਦਾ ਰਿਪੋਰਟ ਦੇਣ। ਅਸੀਂ ਧੰਨਵਾਦ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਦਾ ਔਰ ਰਕਸ਼ਾ ਜੀ ਦਾ, ਜੋ ਸਾਡੇ ਯੁਵਾ ਸਪੋਰਟਸ ਦੇ ਮਿਨਿਸਟਰ ਨੇ, ਇਹ ਆਏ ਨੇ। ਇਹਨਾਂ ਨੇ ਬਹੁਤ ਅੱਛੀ ਤਰ੍ਹਾਂ ਸਮਝਿਆ, ਕਿਉਂਕਿ ਇਹਨਾਂ ਦਾ ਵੀ ਜਿਹੜਾ ਖੇਤਰ ਹੈ, ਪੂਰਾ ਗਾਂਵਾਂ ਦਾ ਖੇਤਰ ਹੈ, ਪੇਂਡੂ ਖੇਤਰ ਹੈ, ਤੇ ਇਹ ਸਾਰਾ ਰਿਪੋਰਟ ਭੇਜਣਗੇ। ਮੈਂ ਵੀ ਇੱਕ ਰਿਪੋਰਟ ਬਣਾ ਕੇ ਭੇਜੂੰਗੀ। ਵੈਸੇ ਮੈਂ ਪਹਿਲੇ ਹੀ 5-6 ਦਿਨ ਪਹਿਲੇ ਹੀ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖਤੀ ਥੀ ਕਿ ਜਿੱਥੇ ਤੁਸੀਂ ਦੂਜੇ ਏਰੀਆ 'ਚ ਆ ਕੇ ਗਏ ਹੋ, ਸਾਡੇ ਇਲਾਕੇ 'ਚ ਹਰ ਸਾਲ ਆਉਂਦੇ ਨੇ ਔਰ ਇੱਥੇ ਖਾਸ ਕਰਕੇ ਇਹਨਾਂ ਤੁਹਾਡੇ ਪਿੰਡਾਂ ਦਾ ਕਿ ਟਾਂਗਰੀ, ਮਾਰਕੰਡਾ, ਘੱਗਰ ਤਿੰਨੋਂ ਦਾ ਮਾਰ ਪੈਂਦਾ ਹੈ। ਤਾਂ ਇਹ ਇੰਟਰਸਟੇਟ ਹੈਗਾ ਤੇ ਵਾਟਰ ਕਮਿਸ਼ਨ ਦੇ ਵਿੱਚ ਹਦਾਇਤ ਕਰੋ ਕਿ ਮੰਤਰੀ ਜੀ ਬੈਠ ਕੇ ਤਿੰਨੋਂ ਸਟੇਟਾਂ ਦੇ ਅਧਿਕਾਰੀਆਂ ਨਾਲ ਬੈਠ ਕੇ ਇਹਦਾ ਇੱਕ ਹੱਲ ਕੱਢੋ। ਮੈਂਨੇ ਪਹਿਲੇ ਬਹੁਤ ਕੋਸ਼ਿਸ਼ ਕੀਤੀ, ਥੋੜਾ ਬਹੁਤਾ ਅਸੀਂ ਅੱਗੇ ਗਏ, ਫਿਰ ਅਗਲੇ ਸਾਲ ਮੈਂ ਨਹੀਂ ਸੀ, ਉਸ ਦੇ ਬਾਅਦ ਫਿਰ ਹੱਲ ਕੋਸ਼ਿਸ਼ ਕੀਤੀ। ਤਾਂ ਇਹਦਾ ਇੱਕ ਵਾਰੀ ਮੇਰੇ ਖਿਆਲ 'ਚ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਇਹ ਆਪਣੇ ਹੱਥ 'ਚ ਲਿੱਤਾ ਹੈ, ਤਾਂ ਜ਼ਰੂਰ ਕੁਛ ਨਾ ਕੁਛ ਸਾਨੂੰ ਪ੍ਰਾਪਤੀ ਹੋਏਗੀ।
ਮੈਮ, ਕਈ ਜਗ੍ਹਾ ਦੇ ਉੱਪਰ ਜਿਵੇਂ ਨਹਿਰਾਂ ਦੀ ਡਾਫ ਲੱਗਦੀ ਹੈ ਜੀ, ਆਪਾਂ ਉਧਰਲੇ ਸਮਾਣਾ ਵਾਲੀ ਸਾਈਡ ਦੀ ਗੱਲ ਕਰੀਏ, ਬਿਲਕੁਲ ਜੀ, ਤੇ ਉਹ ਨਹਿਰਾਂ ਹਰਿਆਣਾ ਨੂੰ ਜਾ ਰਹੀਆਂ ਨੇ ਜੀ, ਤੇ ਉਹਨਾਂ ਦਾ ਲੱਗਦਾ ਨਹੀਂ ਹੈਗਾ ਕਿ ਕੋਈ ਇਹੋ ਜਿਹਾ ਸਿਸਟਮ ਕਰਨਾ ਚਾਹੀਦਾ ਜੀ, ਪਾਣੀ ਨਿਕਲੇ, ਘੱਗਰ ਦੀ ਡਾਫ ਲੱਗ ਜਾਂਦੀ ਹੈ ਕਿ ਤਾਂ ਸਾਰੇ ਬੈਕ ਮਾਰਦਾ ਪਾਣੀ।
ਹਾਂਸੀ ਬਟਾਣਾ। ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ 5 ਦੇ 6 ਦਿਨ ਪਹਿਲੇ ਜਦ ਮੈਂ ਧਰਮਹੇੜੀ ਗਈ ਸੀ, ਅੱਜ ਮਿਨਿਸਟਰ ਸਾਹਿਬ ਵੀ ਜਾਣਗੇ, ਉੱਥੋਂ ਦੀ ਉਹ ਧਰਨੇ 'ਚ ਬੈਠੇ ਸੀ। ਉਹਨਾਂ ਦੀ ਜਿਹੜੀ 10 ਮੈਂਬਰੀ ਕਮੇਟੀ ਬਣੀ ਹੈ, ਉਹਨਾਂ ਨੂੰ ਐਟ ਅ ਟਾਈਮ ਮੈਂ ਨਾਇਬ ਸਿੰਘ ਸੈਣੀ ਜੀ ਨੂੰ, ਸੀਐਮ ਨੂੰ ਫੋਨ ਕੀਤਾ, ਕਿਉਂਕਿ ਹਾਂਸੀ ਬੁਟਾਣਾ ਉੱਥੇ ਉਸ ਕਰਕੇ ਹੀ ਡੁੱਬਦੇ ਨੇ ਉਹ। ਤੇ ਹਾਂਜੀ, ਹੁਣ ਵੀ 15 ਦਿਨਾਂ ਤੋਂ, ਹੁਣ ਤੱਕ ਪਾਣੀ ਥੋੜਾ ਹੇਠਾਂ ਚਲਾ ਗਿਆ ਹੈ। ਤਾਂ ਉਹਨਾਂ ਨੇ, ਮੈਂ ਡੈਲੀਗੇਸ਼ਨ ਲੈ ਕੇ ਗਈ ਥੀ, 7 ਵਜੇ ਰਾਤ ਨੂੰ ਅਸੀਂ ਮਿਲੇ ਆ ਉਹਨਾਂ ਨੂੰ ਔਰ ਉਹਨਾਂ ਨੇ ਅਗਲੇ ਦਿਨ ਸਾਰੇ ਹਦਾਇਤ ਦੇ ਦਿੱਤੇ ਥੀ ਔਰ ਸਾਡੇ ਬੰਦਿਆਂ ਨਾਲ ਸੰਪਰਕ ਹੋ ਗਿਆ ਥੀ, ਸਾਡੇ ਹਲਕਾ ਇੰਚਾਰਜ, ਸਾਡੇ ਜਿਹੜੇ ਉੱਥੇ ਬੰਦੇ ਨੇ ਦੂਜੇ, ਕਿ ਤੁਸੀਂ ਕੱਲ ਮੀਟਿੰਗ ਰੱਖ ਲਈ ਸੀ ਉੱਥੇ ਹਾਂਸੀ ਉੱਥੇ ਹੀ ਕੰਢੇ ਤੇ ਧਰਮੇੜੀ। ਇੱਕ ਸਾਡੇ ਵੱਲੋਂ ਗਏ ਥੀ ਸਾਡੇ ਪਿੰਡਾਂ ਦੇ ਲੋਕ ਔਰ ਹਰਿਆਣੇ ਦੇ ਪਿੰਡਾਂ ਦੇ ਲੋਕ ਆਏ ਥੀ। ਦੋਨੋਂ ਪਾਸਿਆਂ ਦੀ ਬੁਲਾ ਕੇ ਬਹੁਤ ਪੋਜ਼ਿਟਿਵ ਮੀਟਿੰਗ ਹੋਈ ਹੈ ਕੱਲ ਔਰ ਸਾਨੂੰ ਪੂਰਾ ਆਸ ਹੈ ਕਿ ਕੋਈ ਨਾ ਕੋਈ ਉੱਥੇ ਹੱਲ ਨਿਕਲੂਗਾ। ਇਹ ਪਹਿਲੀ ਵਾਰੀ ਜਦ ਤੋਂ 107 1000 2007 ਤੋਂ ਇਹ ਬਣੀ ਹੈ, ਉਦੋਂ ਇਹ ਪਹਿਲੀ ਵਾਰੀ ਮੈਨੂੰ ਵੀ ਕੋਈ ਆਸ਼ਾ ਦੀ ਕਿਰਨ ਦਿਖ ਰਹੀ ਹੈ ਕਿ ਉੱਥੇ ਕੁਝ ਕੰਮ ਹੋਊਗਾ।
ਮੈਮ, ਇੱਕ ਨਾ ਜੀ ਬੌਨਾ ਰੋਗ ਕਾਫੀ ਜ਼ਿਆਦਾ ਫੈਲਿਆ ਜੀ ਇਸ ਵਾਰ ਪਟਿਆਲਾ ਜ਼ਿਲ੍ਹੇ ਦੇ ਵਿੱਚ, ਚਾਹੇ ਕਿਸੇ ਵੀ, ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਐਡਮਿਨਿਸਟ੍ਰੇਸ਼ਨ ਨੂੰ ਕਾਫੀ ਕਿਸਾਨ ਮਿਲੇ ਵੀ ਨੇਗੇ, ਪਰ ਉਹਨਾਂ ਦੀ ਗਿਰਦਾਵਰੀ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਹੜ੍ਹਾਂ ਦੇ ਇੱਕ ਮਾਰ ਹੈ ਜੀ ਤੇ ਬੌਨਾ ਰੋਗ ਦੇ ਕਾਰਨ ਸੈਂਕੜੇ ਹੀ ਏਕੜ ਫਸਲ ਖਰਾਬ ਹੋਈ ਹੈ।
ਠੀਕ ਹੈ, ਮੈਂ ਮਿਨਿਸਟਰ ਸਾਹਿਬ ਦੇ ਰਾਹੀਂ ਜ਼ਰੂਰ ਇਹ ਗੱਲ ਕਰੂੰਗੀ। जहाँ फ्लड नहीं आए वहाँ भी एक इस मौसम के वजह से एक बीमारी निकली है, जो अच्छी तरह पहले जो हो रही थी वो क्रॉप, वो एकदम से नीचे नीचे हो गई, कोई वायरस आ गई।
वायरस है जी।
है?
Fiji virus.
Fiji virus, Fiji virus, Fiji virus। तो उस करके क्रॉप का बहुत ज़्यादा डैमेज हुआ। ये एक और नेचुरल कैलामिटी या मैन मेड कैलामिटी जो भी है, ये भी हम इसमें आपकी रिपोर्ट में प्लीज़ इसको फ्लैग कर देना, इसको बता देते।
ਮੈਮ, ਲੱਗਦਾ ਹੈ ਕਿ ਕੇਂਦਰ ਤੋਂ ਵੀ ਕਾਫੀ ਮੰਤਰੀ ਇਸ ਵਾਰੀ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦੇ ਦੌਰੇ ਤੇ ਆ ਰਹੇ ਨੇ, ਲੱਗਦਾ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਸੋਚ ਹੈਗੀ ਹੈ ਜੀ ਕਾਫੀ ਜ਼ਿਆਦਾ?
ਜ਼ਰੂਰ ਜੇ ਪੰਜਾਬ ਜੇ ਪ੍ਰਧਾਨ ਮੰਤਰੀ 25 ਮੰਤਰੀਆਂ ਨੂੰ ਨਾ ਕਹਿੰਦੇ ਤਾਂ ਕੋਈ ਗੱਲ ਹੀ ਨਹੀਂ ਸੀ। ਜਿਹੜਾ ਉਹਨਾਂ ਨੇ ਇਹਨਾਂ ਨੂੰ ਭੇਜਿਆ ਤਾਂ ਸੋਚ ਉਹਨਾਂ ਦੀ ਪੂਰੀ ਪੰਜਾਬ ਦੇ ਉੱਤੇ ਟਿਕੀ ਹੋਈ ਹੈ। ਔਰ ਹੁਣ ਵੀ 20 21 ਨੂੰ ਇੱਕ ਹੋਰ ਮੰਤਰੀ ਆ ਰਹੇ ਨੇ ਇੱਥੇ, ਨਾਇਕ ਸਾਹਿਬ। ਉਹਨਾਂ ਨੂੰ ਜਿੱਥੇ ਜਿੱਥੇ ਇਹ ਨਹੀਂ ਜਾ ਸਕੇ, ਅਸੀਂ ਉੱਥੇ ਲੈ ਕੇ ਜਾਵਾਂਗੇ।
Thank you.
Madam.
ਰੈਡੀ? ਰੈਡੀ ਹਾਂਜੀ ਮੈਮ, ਅੱਜ ਜਿਹੜੇ ਹੈਗੇ, ਪਿੰਡਾਂ ਦਾ ਦੌਰਾ ਕਰ ਰਹੇ ਹੋ ਹੜ੍ਹ ਪ੍ਰਭਾਵਿਤ ਏਰੀਆ ਦਾ, ਔਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਸੀਂ ਦੇਖ ਰਹੇ ਹੋ ਗਰਾਊਂਡ ਤੇ ਆ ਕੇ ਜਿਹੜੇ ਹੈਗੇ?
आदरणीय प्रधानमंत्री जी के आदेश के अनुसार आज मैं, मतलब कल मैं यहाँ पे आई, क्योंकि सभी राज्य मंत्री को आदेश दिया गया है आदरणीय प्रधानमंत्री जी की तरफ से और पार्टी के हमारे अध्यक्ष की तरफ से कि पंजाब की जो भी परिस्थिति, जो भी स्थिति हुई है, उस वहाँ पे फील्ड पे जाके आप विजिट करिए। वहाँ पे सभी किसानों से या जो लोग हैं वहाँ के गांव के लोग हैं, उनके साथ बातचीत करके क्या इशू वहाँ पे है, क्या मसला है, वो पूरा समझ के हम यहाँ पे डिस्ट्रिक्ट एडमिनिस्ट्रेशन के साथ भी कोऑर्डिनेट कर रहे हैं। और कल से मैंने लगभग 4-5 विलेज विज़िट किए, आज भी यहाँ पे विज़िट कर रही हूँ। आदरणीय महारानी साहब भी मेरे साथ हैं, हमारे सभी पदाधिकारी है, यहाँ हमारे किसान संगठन के किसान भी हमारे भाई यहाँ भी हमारे साथ हैं। तो हम सबसे बातचीत कर रहे हैं और एक बार बातचीत होने के बाद जो भी समस्या यहाँ पे हमारे सामने रखी है सभी किसान भाइयों ने, तो उसके बारे में रिपोर्ट बनने के बाद ये पीएमओ ऑफिस भी सबमिट होगी। और जिस मंत्रालय से रिलेटेड है, जैसे यहाँ पे नदी, मतलब नदी का रिवर के इशू ज़्यादा है, तो वाटर रिसोर्सेज हमारे जो मंत्री है सीआर पाटिल साहब, मैं उनसे भी बात करूँगी, क्योंकि हरियाणा और पंजाब का दोनों का स्टेट का इशू यहाँ पे मुझे दिखाई दे रहा है। तो और जब बड़े रिवर की बातचीत आती है तो मुझे लगता है कि सेंट्रल गवर्नमेंट के साथ बैठ के इस मसले को हल करना मुझे लगता है वो ज़्यादा इजी रहेगा। और उसके साथ ही यहाँ पे रोड्स के भी काफ़ी इशू किसानों ने मुझे, लोगों ने बताए, तो उसके बारे में भी मैंने आज कलेक्टर से बात की कि जो सेंट्रल की तरफ से जो पीएमजीएसवाई का जो फंड्स है तो उसके बारे में हम सोच सकते हैं क्या, अगर मतलब पूरा रिपोर्ट आने के बाद जिस जिस डिपार्टमेंट से रिलेटेड है तो उस डिपार्टमेंट के साथ मैं भी फॉलोअप में रहूँगी, हमारे महारानी साहब वो भी फॉलोअप में रहेंगे। और प्रयास यही रहेगा कि जल्द से जल्द किसानों का मसला ये सॉर्ट आउट रहे, क्योंकि एटलीस्ट अगली बार ये परिस्थिति वापस से ना बने।
मैम, आए वर्ष मतलब कि लोग आते हैं, पॉलिटिशियन भी आते हैं, सभी आते हैं, आश्वासन जरूर देते हैं, बट इनका हल नहीं हो रहा है पक्के तौर पे। और दूसरी बात है कि मुआवजा बहुत कम है, क्योंकि उससे ज़्यादा तो किसान की जो इनकम ही लग जाती है और इसके खर्चा ही हो जाता है।
नहीं, वो बात सही है, लेकिन कल मैंने कई किसानों को पूछा कि यहाँ पे क्रॉप इंश्योरेंस रहता है कि जैसे अभी मैं महाराष्ट्र से आती हूँ, महाराष्ट्र में, जैसे गुजरात में, वहाँ पे मध्य प्रदेश में है, तो यहाँ पे मुझे किसानों ने बताया कि यहाँ पे कोई क्रॉप इंश्योरेंस ऐसा कोई नहीं है, जबकि वो होना चाहिए, क्योंकि यहाँ पे हर साल ऐसी स्थिति होती है तो किसानों को काफ़ी उसमें से सहायता मिल सकती है। तो ये इशू अभी जो जो सामने आ रहे हैं उसके बारे में पूरा डिटेल में डिस्कस करने के बाद ही कुछ ना कुछ इसमें से सॉल्यूशन निकल सकता है, मुझे ऐसा लगता है।
लेकिन जैसे आपने बताया कि हर बार आश्वासन दे के जाते, लेकिन कुछ होता नहीं है। लेकिन मुझे पूरा विश्वास है कि आदरणीय प्रधानमंत्री जी ने अभी उन्होंने भी खुद 1600 हज़ार करोड़ का यहाँ पे पैकेज भी डिक्लेयर किया है। तो कोशिश यही है कि ये जो सब समस्याएं है, उसमें ज़्यादा से ज़्यादा लोगों को केंद्र सरकार के माध्यम से कैसा फ़ायदा किया जाएगा, इसलिए हम प्रयास करेंगे।
ਮੰਤਰੀ ਜੀ, ਇਹਦੇ ਚ ਇੱਕ ਮੈਂ ਦੱਸਦਾ, ਜਿਹੜੀ ਤੁਸੀਂ ਇੰਸ਼ੋਰੈਂਸ ਦੀ ਗੱਲ ਕਰ ਰਹੇ, ਇੱਕ ਮਿੰਟ, ਇੰਸ਼ੋਰੈਂਸ ਦੀ ਗੱਲ ਕਰਦੇ, ਉਹ ਤਾਂ ਹੀ ਗੱਡੀ ਦੀ ਇੰਸ਼ੋਰੈਂਸ ਹੁੰਦੀ ਆ।
ਨਹੀਂ, ਕੋਈ ਗੱਲ ਨਹੀਂ।
ਉਹਨਾਂ ਨੇ ਇਹ ਕਿਹਾ ਸੀ ਵੀ ਜੇ ਸਾਰੇ ਪਿੰਡ ਦਾ ਮਰਦਾ ਹੈ ਤੇ ਤਾਂ ਅਸੀਂ ਦੇਵਾਂਗੇ। ਹੁਣ ਇੱਥੇ ਦੇਖੋ, ਆਹ ਇਲਾਕਾ ਮਰ ਗਿਆ, ਬਾਕੀ ਪਿੰਡ ਬਚ ਗਿਆ। ਇਹ ਕਿਸਾਨ ਕਿੱਧਰ ਜਾਣਗੇ ਜੇ ਉਹ ਇਸ ਹਿਸਾਬ ਨਾਲ ਤੁਹਾਡਾ ਜਿਹੜਾ ਕ੍ਰਾਈਟੀਰੀਆ ਉਹਦੇ ਵਿੱਚ?
ਉਹੀ ਆਖਿਆ ਇਹਨਾਂ ਨੇ ਕਿ ਇੰਸ਼ੋਰੈਂਸ ਹੋ ਨਹੀਂ ਰਹੀ ਨਾ ਜੀ ਉਰੇ।
ਇੰਸ਼ੋਰੈਂਸ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਪਿੰਡ ਨੂੰ ਇਕਾਈ ਮੰਨਦੇ ਆ। ਅਸੀਂ ਕਹਿੰਦੇ ਇੱਕ ਖੇਤ ਨੂੰ ਇਕਾਈ ਮੰਨਣ ਅਸੀਂ ਤਿਆਰ ਹਾਂ। ਹੁਣ 22,000।